ਜਿਹੜੇ ਆਪਣੇ ਪੁਰਖੇ ਕੰਮ ਕਰਦੇ ਆ ਜਾਂਦੇ ਹਨ ਜੀ, ਦਾਦੇ ਪੜਦਾਦੇ ਨੇ ਜਿਹੜਾ ਕੰਮ ਕਰਿਆ ਹੁੰਦਾ, ਅਕਸਰ ਬੱਚਿਆਂ ਦੀ ਵੀ ਹੁੰਦੀ ਹੈ ਵੀ ਮੈਂ ਇਸੇ ਲੀਹ ਦੇ ਵਿੱਚ ਚੱਲਾਂ, ਪਰ ਅੱਗੇ ਸਾਡਾ ਫਰਜ਼ ਬਣਦਾ ਵੀ ਅਸੀਂ ਇਹਨੂੰ ਹੋਰ ਜ਼ਿਆਦਾ ਮਤਲਬ ਉਚਾਈਆਂ ਤੇ ਲੈ ਕੇ ਜਾਣਾ।
ਹਾਂ ਹਾਂ ਹੂੰ
ਤੇ ਮਸ਼ੀਨ ਦੀ ਗੱਲ ਆਪਾਂ ਕਰ ਲੈਂਦੇ ਹਾਂ ਵੀ ਤਕਰੀਬਨ 2019-20 ਦਾ ਜਿਹੜਾ ਟਾਈਮ ਹੈ, ਤਾਂ ਉਹ ਚੀਜ਼ ਨੇ ਸਾਨੂੰ ਇਹ ਚੀਜ਼ ਰਿਅਲਾਈਜ਼ ਕਰਾਤੀ ਵੀ ਜਿਵੇਂ ਆਪਾਂ ਕਣਕ ਹੈ ਜਿਹੜੀ, ਉਹ ਆਪਾਂ ਖੁਦ ਆਪਣੀ ਸੀਡ ਕਰ ਲੈਂਦੇ ਹਾਂ, ਬੀਜ ਦਿੰਦੇ ਹਾਂ ਉਹਨੂੰ।
ਹਾਂ ਹਾਂ
ਇੱਕ ਝੋਨਾ ਐਸੀ ਫਸਲ ਆ ਜਾਂਦੀ ਹੈ ਜਿਹਦੇ ਵਾਸਤੇ ਆਪਾਂ ਨੂੰ ਕਿਸੇ ਤੇ ਡਿਪੈਂਡ ਰਹਿਣਾ ਪੈਂਦਾ ਵੀ ਲੇਬਰ ਦੀ ਜ਼ਰੂਰਤ ਹੈ, ਇਹ ਤੋਂ ਬਿਨਾਂ ਇੰਨਾ ਰਕਬਾ ਆਪਾਂ ਨਹੀਂ ਲਾ ਸਕਦੇ।
ਹਾਂ। ਜਦੋਂ ਕਰੋਨਾ ਆਇਆ ਸੀ ਉਦੋਂ ਵਕਤ ਪੈ ਗਿਆ ਸੀ ਨਾ ਲੋਕਾਂ ਨੂੰ, ਮਤਲਬ ਲੋਕ ਬੱਸਾਂ ਭੇਜਣ ਨੂੰ ਵੀ ਤਿਆਰ ਹੋ ਗਏ ਸੀ ਬਿਹਾਰ ਨੂੰ।
ਉਦੋਂ ਵਕਤ ਪੈ ਗਿਆ ਸੀ। ਹਾਂਜੀ ਬਿਲਕੁਲ, ਖੁਦ ਜਾ ਜਾ ਕੇ ਲੈ ਕੇ ਆਏ ਨੇ ਜੀ। ਸਾਡੇ ਪਿੰਡੋਂ ਤਾਂ ਐਸੀ ਸਿਚੁਏਸ਼ਨ ਹੋ ਗਈ ਸੀ ਵੀ ਬੱਸਾਂ ਕਿਰਾਏ ਤੇ ਵੀ ਕੀਤੀਆਂ, ਨਾਲ ਬੈਠ ਕੇ ਉਹਨਾਂ ਨੂੰ ਲੈ ਕੇ ਵੀ ਆਏ ਆ ਉਹ ਟਾਈਮ ਦੇ ਵਿੱਚ।
ਹਾਂ
ਤਾਂ ਉਹ ਟਾਈਮ ਦੇ ਵਿੱਚ ਸਾਡੇ ਮਾਮਾ ਜੀ ਇੱਥੋਂ ਪੰਜੋਲੀ ਪਿੰਡ ਤੋਂ, ਉਹਨਾਂ ਨੇ ਮਸ਼ੀਨ ਲਈ।
ਹਾਂ
ਚਲੋ ਲੇਬਰਾਂ ਹੌਲੀ ਹੌਲੀ ਆਈਆਂ, ਕੁਛ ਕੁ ਅਸੀਂ ਆਪ ਵੀ ਲਾਏ, ਸਾਡਾ ਸਟਾਫ ਵੀ ਨਾਲ, ਅਸੀਂ 6-7 ਕਿੱਲੇ ਉਹ ਟਾਈਮ ਦੇ ਵਿੱਚ ਆਪ ਵੀ ਝੋਨਾ ਲਾਤਾ ਵੀ ਚਲੋ ਜਿੰਨਾ ਕੁ ਲੱਗਦਾ ਉਨਾ ਕੁ ਤਾਂ ਲਾਈਏ ਆਪਾਂ, ਵੀ ਖਾਲੀ ਨਹੀਂ ਬਾਣ ਛੱਡ ਸਕਦੇ।
ਹੂੰ
ਤਾਂ ਇਹ ਮਸ਼ੀਨਾਂ ਦੀ ਉਦੋਂ ਤੋਂ ਬੁੱਕਤ ਇੰਨੀ ਕੁ ਜ਼ਿਆਦਾ ਬਣ ਗਈ ਵੀ ਆਪਾਂ ਜੇ ਸੈਲਫ ਡਿਪੈਂਡ ਹੋ ਜਾਈਏ, ਵੀ ਆਪਣਾ ਕੰਮ ਹੈ ਜਿਹੜਾ ਖੁਦ ਆਪਾਂ ਕਰੀਏ, ਜੇ ਵੱਧ ਨਹੀਂ ਤਾਂ ਘੱਟ ਵੀ ਕਰ ਲਈਏ।
ਹੂੰ
ਮੰਨ ਲਓ ਆਪਾਂ ਜੇ 100 ਏਕੜ ਦੀ ਵੀ ਖੇਤੀ ਕਰਦੇ ਹਾਂ ਤਾਂ ਇਹਦੇ ਨਾਲ ਬੜਾ ਵਰਕ ਈਜ਼ੀਲੀ ਹੋ ਗਿਆ।
ਹਾਂ
ਵਨ ਟਾਈਮ ਇਨਵੈਸਟਮੈਂਟ ਤਾਂ ਹੈਗੀ ਹੈ, ਪਰ ਇਹਦੀ 2 ਸਾਲਾਂ ਦੇ ਵਿੱਚ ਮੈਨੂੰ ਲੱਗਦਾ ਵੀ ਇਹਦੀ ਸਾਰੀ ਰਿਕਵਰੀ ਕਰ ਜਾਂਦੀ ਹੈ ਆਪਣੀ।
ਹਾਂ।